ਹਾਂਜੀ, ਮੈਂ ਤੁਹਾਡਾ ਦੋਸਤ ਸਤਨਾਮ। ਤਾਂ ਅੱਜ ਬਾਰਾਂ ਫਰਵਰੀ ਦੋ ਹਜ਼ਾਰ ਚੌਵੀ ਸ਼ਾਮ ਦੇ ਸਾਢੇ ਤਿੰਨ ਵੱਜ ਚੁੱਕੇ ਨੇ। ਤਾਂ ਅੱਜ ਆਪਾਂ ਪਹੁੰਚੇ ਹਾਂ ਸਰਦੂਲਗੜ੍ਹ ਤੋਂ ਸਰਸਾ ਵੱਲ ਨੂੰ ਜਾਣ ਵਾਲਾ ਜੋ ਨੈਸ਼ਨਲ ਹਾਈਵੇ, ਜੋ ਪਿੰਡ ਮਸਾਹ ਵਾਲਾ ਹਰਿਆਣੇ ਦਾ ਇਹ ਪਿੰਡ ਹੈ। ਸੋ ਉਸ ਤੋਂ ਪਹਿਲਾਂ ਇੱਕ ਰੰਗੋਈ ਨਹਿਰ ਆਉਂਦੀ ਹੈ, ਉਸ ਨਹਿਰ ਦੇ ਉੱਪਰ ਜੋ ਪੰਜਾਬ ਹਰਿਆਣਾ ਬਾਰਡਰ ਪੈਂਦਾ ਹੈ। ਉਸ ਬਾਰਡਰ ਨੂੰ ਜੋ ਤੁਸੀਂ ਦੇਖ ਰਹੇ ਹੋ, ਹਰਿਆਣੇ ਦੀ ਸਰਕਾਰ ਵੱਲੋਂ ਜੋ ਪੂਰੀ ਤਰ੍ਹਾਂ ਬਾਰਡਰ ਨੂੰ ਸੀਲ ਕਰ ਦਿੱਤਾ ਹੈ, ਜੋ ਨੁਕੀਲੇ ਕਿੱਲ ਲਗਾ ਦਿੱਤੇ ਨੇ, ਜੋ ਬੁਰਜੀਆਂ ਲਗਾਈਆਂ ਗਈਆਂ ਨੇ, ਭਾਰੀ ਭਾਰੀ ਪੱਥਰ ਲਗਾਏ ਗਏ ਨੇ। ਸੋ ਕਿਸਾਨਾਂ ਨੂੰ ਦਿੱਲੀ ਵੱਲ ਨੂੰ ਕੂਚ ਕਰਨ ਤੋਂ ਰੋਕਣ ਲਈ। ਸੋ ਜਿਵੇਂ ਤੁਹਾਨੂੰ ਪਤਾ ਹੈ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਕਿਸਾਨਾਂ ਵੱਲੋਂ ਜੋ ਧਰਨਾ ਲਗਾਇਆ ਗਿਆ ਸੀ ਦਿੱਲੀ ਵਿਖੇ। ਸੋ ਜੋ ਕੇਂਦਰ ਦੀ ਸਰਕਾਰ ਵੱਲੋਂ ਜੋ ਕਾਲੇ ਖੇਤੀ ਕਾਨੂੰਨ ਜੋ ਤਿੰਨ ਪਾਸ ਕੀਤੇ ਜਾਣੇ ਸੀ, ਸੋ ਉਹਨਾਂ ਉਸ ਕਾਨੂੰਨ ਨੂੰ ਰੱਦ ਕਰਨ ਦੇ ਲਈ ਤਾਂ ਉਸ ਦਾ ਵੀ ਡਟ ਕੇ ਜੋ ਵਿਰੋਧ ਕੀਤਾ। ਉਸ ਵਕਤ ਵੀ ਤੁਸੀਂ ਦੇਖਿਆ ਸੀ ਕਿ ਜੋ ਆਸੂਤੋਸ਼ ਦੇ ਜੋ ਗੋਲੇ ਵਰ੍ਹਾਏ ਗਏ, ਜੋ ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ, ਵਾਟਰ ਕੈਨਨ ਦਾ ਇਸਤੇਮਾਲ ਕੀਤਾ ਗਿਆ, ਲਾਠੀ ਚਾਰਜ ਕੀਤਾ ਗਿਆ ਉਹਨਾਂ ਦੇ ਉੱਪਰ। ਤਾਂ ਤੁਸੀਂ ਉਹ ਤਸਵੀਰਾਂ ਵੀ ਦੇਖੀਆਂ ਸੀ। ਸੋ ਉਹੀ ਕੁਝ ਤੁਸੀਂ ਹੁਣ ਦੇਖਣ ਨੂੰ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ। ਸੋ ਜੋ ਕਿਸਾਨ ਵੀਰਾਂ ਵੱਲੋਂ ਜੋ ਉਸ ਵਕਤ ਤੇ ਜੋ ਕੁਝ ਮੰਗਾਂ ਰੱਖੀਆਂ ਸੀ, ਕੁਝ ਮੰਗਾਂ ਜੋ ਮੰਨ ਲਈਆਂ ਸੀ ਸਰਕਾਰ ਨੇ, ਕੁਝ ਮੰਗਾਂ ਹਜੇ ਮੰਨੀਆਂ ਨਹੀਂ ਸੀ। ਤਾਂ ਉਹਨਾਂ ਮੰਗਾਂ ਨੂੰ ਜੋ ਪੂਰੀਆਂ ਕਰਵਾਉਣ ਵਾਸਤੇ ਜਾਂ ਐਮਐਸਪੀ ਦੀ ਗਰੰਟੀ, ਜੋ ਸਹੀ ਰੇਟ ਦੇ ਉੱਪਰ ਇਹਨਾਂ ਦੀ ਫਸਲ ਵਿਕ ਸਕੇ, ਸੋ ਉਹਨਾਂ ਗਰੰਟੀਆਂ ਨੂੰ ਲੈ ਕੇ ਜੋ ਦਿੱਲੀ ਵੱਲ ਨੂੰ ਤੇਰਾਂ ਫਰਵਰੀ ਨੂੰ ਜੋ ਕਿਸਾਨ ਵੀਰਾਂ ਵੱਲੋਂ ਕੂਚ ਕਰਨਾ ਹੈ। ਸੋ ਸੂਰਤੀਆ ਵਿਖੇ ਵੀ ਤੁਹਾਨੂੰ ਜੋ ਦਿਖਾਇਆ ਗਿਆ ਸੀ ਇੱਕ ਚੈਨਲ ਵੱਲੋਂ, ਜੋ ਪੁਲ ਨੂੰ ਪੂਰੀ ਤਰ੍ਹਾਂ ਬੰਦ ਕੀਤਾ ਗਿਆ ਹੈ, ਕੰਟੇਨਰ ਮਿੱਟੀ ਦੇ ਲਾਏ ਗਏ ਨੇ। ਆਲੂਪੁਰ ਵਿਖੇ ਵੀ ਤੁਹਾਨੂੰ ਦਿਖਾਇਆ ਸੀ ਜੋ ਕੰਡਿਆਰੀ ਤਾਰ ਲਾਈ ਗਈ ਹੈ, ਉੱਥੇ ਵੀ ਵਾਟਰ ਕੈਨਨ ਦੀਆਂ ਜੋ ਮਸ਼ੀਨਾਂ ਲਿਆਂਦੀਆਂ ਗਈਆਂ ਨੇ। ਸੋ ਜੋ ਸ਼ੈੱਡਾਂ ਤੇ ਵੀ ਜੋ ਟੋਏ ਪੱਟ ਕੇ ਸਲੈਬਾਂ ਲਾਈਆਂ ਜਾ ਰਹੀਆਂ ਤਾਂ ਜੋ ਕਿਸਾਨ ਖੇਤਾਂ ਦੇ ਰਾਹੀਂ ਸਾਈਡਾਂ ਦੀ ਲੰਘ ਕੇ, ਸਾਈਡਾਂ ਪਾਰ ਕਰਕੇ ਜੋ ਦਿੱਲੀ ਵੱਲ ਨੂੰ ਕੂਚ ਨਾ ਕਰ ਸਕਣ। ਜੋ ਆਰਮੀ ਤਾਇਨਾਤ ਕੀਤੀ ਗਈ ਹੈ ਉੱਥੇ ਵੀ। ਜੋ ਡਿੰਗ ਰੋਡ ਮੱਲੜੀ ਜੋ ਹਰਿਆਣੇ ਦਾ ਪਿੰਡ ਪੈਂਦਾ ਹੈ, ਉਧਰ ਵੀ ਜੋ ਰਸਤਾ ਬਲੌਕ ਕੀਤਾ ਗਿਆ ਹੈ। ਜਿੱਥੇ ਕਿਤੇ ਵੀ ਪੰਜਾਬ ਤੋਂ ਹਰਿਆਣੇ ਵੱਲ ਨੂੰ ਜੋ ਰਸਤਾ ਜਾਂਦਾ ਹੈ, ਬਾਰਡਰ ਜਾਂਦਾ ਹੈ, ਉਸ ਬਾਰਡਰ ਨੂੰ ਪੂਰੀ ਤਰ੍ਹਾਂ ਸੀਲ ਕੀਤਾ ਗਿਆ ਹੈ। ਤਾਂ ਜੋ ਸਰਕਾਰ ਨੂੰ ਚਾਹੀਦਾ ਹੈ ਕਿ ਅਸੀਂ ਇਹਨਾਂ ਦੀਆਂ ਜੋ ਮੰਗਾਂ ਪੂਰੀਆਂ ਕਰੀਏ, ਜੋ ਵੀ ਮੰਗਾਂ ਨੇ, ਜੋ ਪੂਰੀ ਇਹਨਾਂ ਨੂੰ ਐਮਐਸਪੀ ਮਿਲੇ। ਸੋ ਕਿਸਾਨਾਂ ਦੇ ਨਾਲ ਹੀ ਜੋ ਮਜ਼ਦੂਰ ਦਾ ਕੰਮ ਚੱਲਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਜੋ ਭਾਰੀ ਭਾਰੀ ਪੱਥਰ ਲਗਾਏ ਗਏ ਨੇ, ਜੋ ਪਰਲੇ ਪਾਸੇ ਵੀ ਤੁਹਾਨੂੰ ਦਿਖਾਇਆ ਜਾ ਰਿਹਾ ਹੈ, ਜੋ ਜੋ ਆਰਮੀ ਦੀਆਂ ਗੱਡੀਆਂ ਖੜੀਆਂ ਨੇ, ਜੋ ਪੁਲਿਸ ਦੀਆਂ ਗੱਡੀਆਂ ਖੜੀਆਂ ਨੇ, ਰੋਡ ਰੂਲਰ ਵੀ ਲਗਾਏ ਗਏ ਨੇ। ਸੋ ਜੋ ਪਰਲੇ ਪਾਸਿਓਂ ਜਾਂ ਉਰਲੇ ਪਾਸਿਓਂ ਆਉਣ ਜਾਣ ਵਾਲਿਆਂ ਨੂੰ ਬੜੀ ਦਿੱਕਤ ਹੋ ਰਹੀ ਹੈ। ਜਿਨ੍ਹਾਂ ਨੇ ਸਰਸਾ ਜਾਣਾ ਹੈ, ਉਹ ਭਰੋਖਾ ਬਾਇਆ ਭਰੋਖਾ ਹੋ ਕੇ ਜਾ ਸਕਦੇ ਨੇ, ਜਾਂ ਤੁਸੀਂ ਆਪਣੇ ਯਾਰ ਮਿੱਤਰ ਰਿਸ਼ਤੇਦਾਰ ਨੂੰ ਪੁੱਛ ਕੇ ਤੁਸੀਂ ਕਿਤੇ ਵੀ ਜਾਣਾ ਹੈ ਹਰਿਆਣਾ ਸਾਈਡ ਤਾਂ ਤੁਸੀਂ ਜ਼ਰੂਰ ਪੁੱਛ ਕੇ ਜਾਓ, ਅਗਰ ਜੇ ਤੁਹਾਨੂੰ ਐਮਰਜੈਂਸੀ ਜਾਣ ਦੀ ਜ਼ਰੂਰਤ ਪੈਂਦੀ ਹੈ ਤਾਂ। ਬਹੁਤ ਜ਼ਿਆਦਾ ਜੋ ਇੰਟਰਨੈਟ ਸੇਵਾਵਾਂ ਵੀ ਤਿੰਨ ਦਿਨਾਂ ਦੇ ਲਈ ਬੰਦ ਕੀਤੀਆਂ ਨੇ। ਸੋ ਸੋਲਾਂ ਤਰੀਕ ਨੂੰ ਜੋ ਭਾਰਤ ਬੰਦ ਦਾ ਵੀ ਜੋ ਸੱਦਾ ਦਿੱਤਾ ਗਿਆ ਹੈ ਕਿਸਾਨ ਵੀਰਾਂ ਵੱਲੋਂ, ਜੋ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਨੂੰ ਕੂਚ ਕਰਨ ਦਾ ਵੀ ਜੋ ਸੱਦਾ ਦਿੱਤਾ ਗਿਆ ਹੈ, ਸੋ ਉਸ ਨੂੰ ਲੈ ਕੇ ਜੋ ਕੇਂਦਰ ਸਰਕਾਰ ਵੱਲੋਂ ਜਗ੍ਹਾ ਜਗ੍ਹਾ ਤੇ ਬੈਰੀਕੇਡ ਲਗਾ ਕੇ ਕਿਸਾਨਾਂ ਨੂੰ ਰੋਕਣ ਦਾ ਭਰਪੂਰ ਜ਼ੋਰ ਲਾਇਆ ਜਾ ਰਿਹਾ ਹੈ। ਸੋ ਇਸ ਵਕਤ ਜੋ ਸਰਦੂਲਗੜ੍ਹ ਤੋਂ ਜਦੋਂ ਆਪਾਂ ਦਸ ਕਿਲੋਮੀਟਰ ਦੀ ਦੂਰੀ ਤੇ ਮਸਾਹ ਵਾਲਾ ਪਿੰਡ ਆਉਂਦਾ ਹੈ, ਮਸਾਹ ਵਾਲਾ ਪਿੰਡ ਤੋਂ ਪਹਿਲਾਂ ਰੰਗੋਈ ਨਹਿਰ ਹੁੰਦੀ ਹੈ, ਉਸ ਨਹਿਰ ਦੇ ਉੱਪਰ ਜੋ ਇਹ ਜਾਂ ਰਸਤਾ ਬੰਦ ਕੀਤਾ ਗਿਆ ਹੈ, ਬਾਰਡਰ ਨੂੰ ਸੀਲ ਕੀਤਾ ਗਿਆ ਹੈ ਪੂਰੀ ਤਰ੍ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਜੋ ਨਕੀਲੇ ਕਿੱਲ ਵੀ ਲਗਾਏ ਗਏ ਨੇ। ਇਹ ਨਕੀਲੇ ਕਿੱਲ ਤਾਂ ਜੋ ਟਾਇਰਾਂ ਦੇ ਵਿੱਚ ਖੁੱਭ ਸਕਣ, ਪਰ ਸਾਡੇ ਜੋ ਜ਼ਿਮੀਂਦਾਰ ਭਰਾ ਨੇ ਉਹ ਬੜੇ ਦਿਮਾਗੀ ਨੇ ਤੇ ਉਹ ਪੂਰਾ ਪ੍ਰਬੰਧ ਕਰਕੇ ਜਦੋਂ ਵੀ ਚੱਲਦੇ ਨੇ, ਪੂਰਾ ਪ੍ਰਬੰਧ ਕਰਕੇ ਚੱਲਦੇ ਨੇ। ਸੋ ਉਹਨਾਂ ਅੱਗੇ ਕੁਝ ਵੀ ਨਹੀਂ ਇਹ ਕਿੱਲ। ਸੋ ਤੁਸੀਂ ਦੇਖ ਸਕਦੇ ਹੋ। ਸੋ ਆਲੂਪੁਰ ਵਿਖੇ ਵੀ ਤੁਹਾਨੂੰ ਦਿਖਾਈਆਂ ਵੱਖ-ਵੱਖ ਤਸਵੀਰਾਂ ਜੋ ਤੁਹਾਨੂੰ ਅਲੱਗ-ਅਲੱਗ ਚੈਨਲਾਂ ਵਾਲੇ ਵੱਲੋਂ ਜੋ ਦਿਖਾਈਆਂ ਜਾ ਰਹੀਆਂ ਨੇ। ਸੋ ਡਿੰਗ ਰੋਡ, ਮੱਲੜੀ, ਜਿੱਥੇ ਕਿਤੇ ਵੀ ਹਰਿਆਣੇ ਦਾ ਬਾਰਡਰ ਪੈਂਦਾ ਹੈ, ਸੋ ਉਸ ਉਹ ਸਾਰੇ ਬਾਰਡਰ ਜੋ ਸੀਲ ਕੀਤੇ ਗਏ ਨੇ।